ਮਾਨਸਾ ਜ਼ਿਲ੍ਹੇ ਦੇ ਤਹਿਸੀਲਦਾਰਾਂ ਵੱਲੋਂ ਕੀਤੀ ਕਲਮ ਛੋੜ ਹੜਤਾਲ, ਆਮ ਲੋਕ ਪਰੇਸ਼ਾਨ। ਅੱਜ ਦੁਪਹਿਰ ਕਰੀਬ ਦੋ ਵਜੇ ਜਾਣਕਾਰੀ ਦਿੰਦਿਆਂ ਕਿਸਾਨ ਆਗੂ ਭਾਨ ਸਿੰਘ ਬਰਨਾਲਾ ਨੇ ਕਿਹਾ ਕਿ ਬੀਤੇ ਦਿਨੀਂ ਬਰਨਾਲਾ ਦੇ ਤਹਿਸੀਲਦਾਰ ਨੂੰ ਵੀਹ ਹਜ਼ਾਰ ਰੁਪਏ ਰਿਸ਼ਵਤ ਲੈਂਦਿਆਂ ਵਿਜੀਲੈਂਸ ਵੱਲੋਂ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਤੋਂ ਬਾਅਦ ਤਹਿਸੀਲਦਾਰਾਂ ਵੱਲੋਂ ਮਾਨਸਾ ਵਿੱਚ ਕਲਮ ਛੋੜ ਹੜਤਾਲ ਕੀਤੀ ਗਈ ਹੈ, ਜਿਸ ਕਾਰਨ ਆਮ ਲੋਕਾਂ ਨੂੰ ਆਪਣੇ ਕੰਮ ਕਰਵਾਉਣ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉੱਥੇ ਉਹਨਾਂ ਕਿਹਾ ਕਿ ਇੱਕ ਪਾਸੇ ਪੰਜਾਬ ਸਰਕਾਰ ਵੱਲੋਂ ਰਿਸ਼ਵਤ ਖਤਮ ਕਰਨ ਦੀ ਗੱਲ ਕੀਤੀ ਜਾ ਰਹੀ ਹੈ ਤੇ ਦੂਸਰੇ ਪਾਸੇ ਤਹਿਸੀਲਦਾਰਾਂ ਵੱਲੋਂ ਰਿਸ਼ਵਤ ਲੈਣ ਵਾਲੇ ਤਹਿਸੀਲਦਾਰ ਨੂੰ ਬਚਾਉਣ ਦੇ ਲਈ ਦਫ਼ਤਰਾਂ ਵਿੱਚ ਕਲਮ ਛੋੜ ਹੜਤਾਲ ਕੀਤੀ ਗਈ ਹੈ, ਜਿਸ ਕਾਰਨ ਆਮ ਲੋਕ ਪਰੇਸ਼ਾਨ ਹੋ ਰਹੇ ਹਨ। ਉੱਥੇ ਉਹਨਾਂ ਸਰਕਾਰ ਨੂੰ ਕਿਹਾ ਕਿ ਜਲਦ ਤੋਂ ਜਲਦ ਮਾਮਲੇ ਤੇ ਕੋਈ ਠੋਸ ਕਦਮ ਚੱਕਣਾ ਚਾਹੀਦਾ ਹੈ।
ਹੜਤਾਲ ਤਾਂ ਜਿਹੜੀ ਕੀਤੀ ਹੋਈ ਹੈ, ਅਸੀਂ ਅੱਜ ਇਹ ਦੇਖਦੇ ਹਾਂ ਵੀ ਜਿਹੜੇ ਕਿਸਾਨ ਨੇ, ਪਹਿਲਾਂ ਉਹਨਾਂ ਦਾ ਮੰਡੀਆਂ ਦੇ ਵਿੱਚ ਝੋਨਾ ਰੁਲ ਰਿਹਾ ਸੀ, ਫਿਰ ਕਣਕਾਂ ਬੀਜਣ ਦੇ ਵਿੱਚ ਉਹ ਹੋ ਗਈਆਂ। ਕੁਛ ਕਿਸਾਨਾਂ ਨੂੰ ਉਹਨਾਂ ਨੇ ਮਤਲਬ ਜਿਹੜੇ ਇਹਦੇ ਅੱਗ ਲਾਉਣ ਦੇ ਨੇ ਜਿਹੜੇ ਉਹ ਛੰਬਣ ਕੱਢਤੇ, ਉਹਨਾਂ ਨੂੰ ਕਹਿੰਦੇ ਜੁਰਮਾਨੇ ਭਰੋ। ਪਰ ਦੂਜੇ ਪਾਸੇ ਤਹਿਸੀਲਾਂ ਦੇ ਵਿੱਚ ਕਿਸਾਨਾਂ ਦਾ ਕੰਮ ਨਹੀਂ ਹੋ ਰਿਹਾ। ਕਿਸੇ ਕਿਸਾਨ ਨੇ ਲਿਮਟ ਭਰਨੀ ਹੈ, ਕਿਸੇ ਨੇ ਲਿਮਟ ਨਵੀਂ ਬਣਾਉਣੀ ਹੈ, ਕਿਉਂਕਿ ਤਹਿਸੀਲਦਾਰ ਮਿਲ ਨਹੀਂ ਰਹੇ। ਸਰਕਾਰ ਇੰਨੀ ਨਿਕੰਮੀ ਹੈ ਕਿਉਂਕਿ ਨਾ ਤਾਂ ਪੂਰੇ ਤਹਿਸੀਲਦਾਰਾਂ ਦੀ ਇੱਥੇ ਭਰਤੀ ਹੈ ਅਤੇ ਨਾ ਹੀ ਪਟਵਾਰੀਆਂ ਦੀ ਭਰਤੀ ਹੈ। ਕਿਸਾਨਾਂ ਨੂੰ ਬਲੀ ਦਾ ਬੱਕਰਾ ਬਣਾਇਆ ਰਿਹਾ ਜਾ ਰਿਹਾ। ਅਸੀਂ ਕਹਿੰਦੇ ਜਿਹੜੀ ਇਹ ਹੜਤਾਲ ਕੀਤੀ ਹੋਈ, ਸਰਕਾਰ ਇਹਦੇ ਵੱਲ ਧਿਆਨ ਲਾ ਕੇ ਛੇਤੀ ਤੋਂ ਛੇਤੀ ਹੜਤਾਲ ਨੂੰ ਖੁਲ੍ਹਾ ਕੇ ਕਿਸਾਨਾਂ ਦੇ ਜਿਹੜੇ ਕੰਮ ਕਾਰ ਨੇ ਉਹ ਨੇਪਰੇ ਚੜ੍ਹਾਏ ਜਾਣ।
ਕੀ ਕਾਰਨ ਆ ਹੜਤਾਲ ਦਾ?
ਹੜਤਾਲ ਦਾ ਕਾਰਨ ਹੈ, ਬਰਨਾਲੇ ਜ਼ਿਲ੍ਹੇ ਦੇ ਵਿੱਚ ਇੱਕ ਤਹਿਸੀਲਦਾਰ ਵੀਹ ਹਜ਼ਾਰ ਰੁਪਏ ਦੀ ਰਿਸ਼ਵਤ ਲੈਂਦਾ ਵਿਜੀਲੈਂਸ ਨੇ ਰੰਗੇ ਹੱਥੀਂ ਪਕੜਿਆ ਗਿਆ। ਜਦੋਂ ਉਹਨੂੰ ਫੜਿਆ ਗਿਆ, ਇੱਥੋਂ ਦੇ ਤਹਿਸੀਲਦਾਰਾਂ ਦੀ ਜਥੇਬੰਦੀ ਬਣੀ ਆ ਪੂਰੇ ਪੰਜਾਬ ਦੇ ਵਿੱਚ। ਤਹਿਸੀਲਦਾਰ ਮੰਗ ਕਰਦੇ ਨੇ ਵੀ ਉਹ ਤਹਿਸੀਲਦਾਰ ਨੂੰ ਛੱਡਿਆ ਜਾਵੇ। ਇੱਕ ਪਾਸੇ ਤਾਂ ਸਰਕਾਰ ਕਹਿੰਦੀ ਹੈ ਵੀ ਜਿਹੜੀ ਰਿਸ਼ਵਤ ਹੈ, ਰਿਸ਼ਵਤਖੋਰੀ ਅਸੀਂ ਬੰਦ ਕਰਤੀ, ਦੂਜੇ ਪਾਸੇ ਧੜਾ ਧੜ ਰਿਸ਼ਵਤ ਕਿਸੇ ਵੀ ਮਹਿਕਮੇ 'ਚ ਵਗ ਜਾਓ, ਉੱਥੇ ਚੱਲ ਰਹੀ ਹੈ। ਪਰ ਅਸੀਂ ਕਹਿੰਦੇ ਹਾਂ ਵੀ ਜਿਹੜਾ ਵਿਜੀਲੈਂਸ ਨੇ ਰੰਗੇ ਹੱਥੀਂ ਫੜਿਆ ਉਹ 'ਤੇ ਕਾਰਵਾਈ ਹੋਵੇ, ਦੂਜੇ ਤਹਿਸੀਲਦਾਰਾਂ ਨੂੰ ਕਹਿ ਕੇ ਹੜਤਾਲ ਖੁਲ੍ਹਾ ਕੇ ਕਿਸਾਨਾਂ ਦਾ ਕੰਮ ਚਲਵਾਇਆ ਜਾਵੇ।